ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਬਾਈ ਕੋਲ ਤੋਕੜ ਗਾਂ। ਠੀਕ ਹੈ ਜੀ, ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਨਾਲ ਗੱਲਬਾਤ ਲੈਣੇ ਜੀ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਮੇਰਾ ਮਨਦੀਪ ਸਿੰਘ ਹੈ ਜੀ।
ਪਿੰਡ?
ਪਿੰਡ ਸਹਿਣਾ, ਪੈਂਚਾਂ ਦੇ ਕੋਠਿਆਂ 'ਚ ਘਰ ਹੈ।
ਠੀਕ ਹੈ ਜੀ, ਖੇਤਾਂ 'ਚ ਘਰ ਆਪਣਾ।
ਹਾਂਜੀ ਹਾਂਜੀ, ਦਾਣਾ ਮੰਡੀ ਕੰਨੀ।
ਠੀਕ ਹੈ ਨਾ। ਨੰਬਰ ਦੱਸੋ ਭਰਾ ਆਪਣਾ।
99888 46465।
ਠੀਕ ਹੈ ਜੀ, ਦੁਬਾਰਾ ਫਿਰ ਦੱਸੋ ਜੀ।
99888 46465।
ਹਾਂਜੀ। ਠੀਕ ਹੈ ਜੀ। ਹਾਂਜੀ ਬਾਈ ਜੀ, ਜਾਣਕਾਰੀ ਦਿਓ ਆਪਣੀ ਵੈੜ ਦੀ।
ਇਹ ਬਈ ਬੈੜ ਚੌਥੇ ਸੂਏ ਸੂਈ ਵੀ ਆ।
ਠੀਕ ਹੈ ਜੀ।
ਤੇ ਜਾਣੀ ਕਿ ਹੁਣ ਇਹਨੂੰ ਹੋ ਗਏ ਢਾਈ ਤਿੰਨ ਕੁ ਮਹੀਨੇ ਹੋ ਗਏ ਸੂਈ ਨੂੰ, 3.5 4।
ਠੀਕ ਹੈ ਜੀ। ਹਾਂਜੀ।
ਤੇ ਹੁਣ ਮੰਨ ਲਾ 7 ਕਿਲੋ ਦੁੱਧ ਹੈਗਾ ਗਾ ਇਹਦਾ।
ਠੀਕ ਹੈ, ਹੁਣ ਚੋਈ ਵੀ ਆ।
ਚੋਈ ਵੀ ਆ, ਹੁਣ ਚੋ ਧਾਰ ਕੱਢ ਲਈ ਅਸੀਂ, ਬੰਦਾ ਚੋ ਕੇ ਲਿਜਾ ਸਕਦਾ ਤਸੱਲੀ ਕਰਕੇ।
ਠੀਕ, ਹਾਂਜੀ ਹਾਂਜੀ, ਤਿੰਨ ਟਾਈਮ ਚੋ ਕੇ।
ਤਿੰਨ ਟਾਈਮ, ਤਿੰਨ ਤਾਂ ਕਿੱਥੋਂ ਮਿਲੂ, ਦੋ ਟਾਈਮ ਹੀ ਮਿਲੂਗੀ, ਚਾਹੇ ਚਾਰ ਟਾਈਮ ਚੋਲੇ, ਉਹ ਤਾਂ ਅਗਲੇ ਚਾਰ ਡੰਗ ਚੋਲੇ, ਅਗਲੇ ਦੀ ਮਰਜ਼ੀ ਆ।
ਹਾਂਜੀ ਹਾਂ, ਚਾਰ ਝੋਲੇ। ਹਾਂਜੀ ਹਾਂਜੀ ਹਾਂਜੀ, ਚਾਰ ਡੰਗ। ਹਾਂ ਹਾਂ,
ਤੇ ਮੰਨ ਲਾ ਇਹਨੂੰ ਹੋ ਗਿਆ ਮਹੀਨਾ, ਡੇਢ ਕੁ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ।
ਠੀਕ ਹੈ ਜੀ। ਤੇ ਰੇਟ ਭਰਾ ਦਾ?
ਤੇ ਰੇਟ ਇਹਦਾ 27,000 ਰੁਪਈਆ ਦੇਣ ਲੈਣੀ।
ਠੀਕ ਹੈ ਜੀ, ਮਾੜਾ ਤੋਰ ਕੇ ਦਿਖਾਓਗੇ?
ਦੁੱਧ ਪੀਣ ਵਾਲੇ ਨੂੰ ਜਾਣੀ ਕਿ ਪੂਰੀ ਵਧੀਆ ਹੈਗੀ।
ਠੀਕ ਹੈ ਜੀ, ਠੀਕ।
ਤੇ ਬਾਕੀ ਅਗਲੇ ਦੀ ਕਿਸਮਤ ਆ ਰਹਿ ਵੀ,
ਬਾਕੀ ਅਗਲੇ ਦੀ ਕਿਸਮਤ ਆ। ਹਾਂਜੀ ਹਾਂਜੀ। ਲੋ ਭਰਾ, ਵੈੜ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ।
ਜੇ ਗੱਭਣ ਹੋਈ ਤਾਂ ਅਗਲੇ ਨੂੰ ਨਫਾ ਹੀ ਦੇ ਜੂਗੀ ਫਿਰ ਤਾਂ, ਹਨਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਮੰਨ ਲਾ ਜੇ ਸੱਜਰ ਹੋਵੇ ਫਿਰ ਤਾਂ ਇਹ ਲੱਖ ਤੋਂ ਬਾਹਰ ਆ, ਹਨਾ।
ਹਾਂਜੀ ਹਾਂਜੀ, ਫਿਰ ਫੇਸ ਕੁਆਲਿਟੀ ਬਿਊਟੀ ਠੀਕ ਹੈ। ਹਾਂਜੀ, ਠੀਕ ਹੈ ਜੀ, ਠੀਕ।
ਪਿਓਰ HF ਭਰਾਵਾ।
ਲੋ ਭਰਾ ਦੇਖ ਸਕਦੇ ਹੋ ਤੋਰਾ ਤਾਰਾ। ਮੋੜ ਦਿਓ ਜੀ, ਮੋੜ ਦਿਓ।
ਅਸੀਂ ਗਾਂ ਲਿਆਂਦੀ 2013 ਚ, ਜਦੋਂ ਕੋਠੀ ਪਾਉਣ ਲੱਗੇ ਆ, ਉਹਦੇ ਮਗਰ ਬੱਸੀ ਸੀਗੀ, ਇਹਦੇ ਮਾਰਿਆਂ ਨੇ ਅਸੀਂ ਉਹ ਗਾਂ ਲੈ ਲਈ ਸੀਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ,
ਸੋਹਣੀ ਹੈ ਵੈੜ, ਸੁਨੱਖੀ ਆ ਬਾਈ। ਰੇਟ ਬਾਈ ਨੇ ਜਮਾ ਜਾਇਜ਼, ਠੀਕ ਹੈ ਜੀ, ਜਾਇਜ਼ ਹੀ ਮੰਗਿਆ।
ਘਰ ਦੂਈ ਆ
ਠੀਕ ਹੈ ਜੀ, 27,000। ਜਿਸ ਕਿਸੇ ਨੇ ਦੁੱਧ ਪੀਣਾ ਤਾਂ ਜ਼ਰੂਰ ਬਾਈ ਨਾਲ ਕੰਟੈਕਟ ਕਰੋ। 7 ਕਿਲੋ ਦੁੱਧ ਦੱਸ ਰਿਹਾ ਬਾਈ, ਇਸ ਟਾਈਮ ਚੋਈ ਵੀ ਆ। ਠੀਕ ਹੈ ਜੀ, ਵੀਡੀਓ ਚੋਈ ਵੀ ਬਣ ਰਹੀ ਆ। ਬਾਕੀ ਬਾਈ ਕਹਿੰਦਾ ਤਸੱਲੀ ਕਰਕੇ ਲਿਜਾ ਸਕਦੇ ਹੋ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋ ਕਰੋ ਤੇ ਸ਼ੇਅਰ ਕਰਿਆ ਕਰੋ। ਜ਼ਿਮੀਂਦਾਰ ਭਰਾ ਆਪਣਾ ਜ਼ਰੂਰ ਭਾਈ ਲੈ ਕੇ ਜਾਓ ਬਾਈ ਕੋਲ, ਜਿਹਨੂੰ ਫਿੱਟ ਆਈ। ਠੀਕ ਹੈ ਨਾ। ਲੇਵਲ ਵੇਟ ਢਿੱਲਾ ਢੁੱਲਾ ਬਹੁਤ ਆ। ਸੱਜਰ ਹੇਠਾਂ ਦੁੱਧ ਕਿੰਨਾ ਸੀ ਵੀਰੇ?
ਇਹ ਤਾਂ ਬਈ ਸੀਗਾ 25-26 ਲੀਟਰ ਦੁੱਧ।
ਠੀਕ ਹੈ ਜੀ, ਠੀਕ ਹੈ ਜੀ,
ਦੁੱਧ ਤਾਂ ਬਹੁਤ, ਜਿੰਨਾ ਦੁੱਧ ਦਾ ਇਹ ਹੁਣ ਵਧਾ ਦਿੰਦੇ ਆ, ਜੇ ਮੈਂ ਜਿੰਨਾ ਪਾਲਿਆ ਉਨਾ ਹੀ ਕੱਢ ਲਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਜੀ।
ਠੀਕ।